ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੌਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਜਿੰਨੇ ਵੀ ਤੁਹਾਨੂੰ ਸੂਟ ਦਿਖਾਵਾਂਗੇ, ਹਰ ਇੱਕ ਸੂਟ ਦੀ ਪ੍ਰਾਈਸ ਹੈ ਜਿਹੜੀ ਉਹ ਸਾਢੇ ਪੰਜ ਸੌ ਰਹੂਗੀ ਤੇ ਸੂਟ ਪਿਓਰ ਕਾਟਨ ਦੇ ਵਿੱਚ ਰਹੂਗਾ। ਠੀਕ ਹੈ ਜੀ। ਲਓ, ਪਹਿਲਾ ਸੂਟ ਦੇਖੋ। ਜਿਹੜੇ ਸੂਟ ਹੋਣਗੇ ਜੀ, ਇਹ ਨਾ ਵੱਡੇ ਪਨੇ ਦੇ ਸੂਟ ਹੋਣਗੇ ਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ ਵੀ ਇਹ ਨਾਪ ਦੇ ਵਿੱਚ ਕਿੰਨਾ ਹੋਊਗਾ,
ਕਿੰਨਾ? ਹਾਂ,
ਸਾਢੇ ਤਿੰਨ ਹੋਊਗਾ ਇਹ, ਸਾਢੇ ਤਿੰਨ। ਲਓ ਜੀ, ਵੱਡੇ ਪਨੇ ਦੇ ਸੂਟ ਹੋਣਗੇ ਤੇ ਸਾਢੇ ਤਿੰਨ ਮੀਟਰ ਕੱਪੜਾ ਹੋਊਗਾ। ਪ੍ਰਾਈਸ ਹੋਊਗੀ ਸਾਢੇ ਪੰਜ ਸੌ। ਹਰ ਇੱਕ ਸੂਟ ਦੀ ਪ੍ਰਾਈਸ ਹੈ ਜਿਹੜੀ ਉਹ ਸਾਢੇ ਪੰਜ ਸੌ ਹੋਊਗੀ, ਜਿਹੜਾ ਮਰਜ਼ੀ ਲੈ ਲਿਓ। ਠੀਕ ਹੈ ਜੀ। ਇਹ ਆਲ ਓਵਰ ਦੇ ਵਿੱਚ ਸੂਟ ਹੈ ਔਰ ਵੱਡੇ ਪਨੇ ਦਾ ਸੂਟ ਹੈ, ਫੋਲਡ ਹੋ ਕੇ ਬਣ ਜਾਂਦਾ ਹੁੰਦਾ, ਇਸ ਲਈ ਇਹਦੇ ਲਈ ਸਾਢੇ ਤਿੰਨ ਮੀਟਰ ਸਫੀਸ਼ੀਐਂਟ ਹੁੰਦਾ। ਠੀਕ ਹੈ ਜੀ।
ਬਹੁਤ
ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਹੈ, ਕੋਈ ਸੀ ਥਰੂ ਨਹੀਂ ਹੈਗਾ, ਆਰਾਮ ਨਾਲ ਬਣਾਓ ਤੇ ਪਾਓ। ਸਾਢੇ ਪੰਜ ਸੌ ਦੇ ਵਿੱਚ ਸੂਟ, ਸ਼ਿਪਿੰਗ ਫ੍ਰੀ ਤੁਹਾਡੇ ਘਰ ਆ ਜਾਊਗਾ, ਕੋਈ ਐਕਸਟਰਾ ਚਾਰਜ ਤੁਸੀਂ ਨਹੀਂ ਦੇਣਾ। ਲਓ ਜੀ, ਨੈਕਸਟ ਦੇਖੋ, ਇਹ ਵੀ ਆਲ ਓਵਰ ਦੇ ਵਿੱਚ ਆਊਗਾ ਸੂਟ। ਇਹ ਲਓ ਜੀ, ਇਹ ਵਾਲਾ ਪ੍ਰਿੰਟ ਹੈ, ਇਸ ਤਰ੍ਹਾਂ ਆਊਗਾ ਮੇਰੇ ਖਿਆਲ ਹੈ, ਇਦਾਂ ਕਰਕੇ। ਲਓ ਜੀ, ਇਹ ਵਾਲਾ ਸੂਟ ਹੈ, ਆਲ ਓਵਰ ਦੇ ਵਿੱਚ ਸੂਟ ਹੈ, ਸਾਢੇ ਪੰਜ ਸੌ ਦੇ ਵਿੱਚ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਪਿਓਰ ਕਾਟਨ ਦਾ ਸੂਟ। ਠੀਕ ਹੈ ਜੀ। ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ, ਕਾਟਨ ਬਹੁਤ ਸੋਹਣੀ ਕਾਟਨ ਹੈ, ਬਹੁਤ ਜ਼ਿਆਦਾ ਸੋਹਣੀ ਕਾਟਨ ਹੈ।
ਕਾਟਨ ਵਧੀਆ।
ਜੇ ਬੀਬੀ ਨੇ ਕਹਤਾ ਸੋਹਣੀ ਹੈ ਤਾਂ ਸਮਝ ਲਓ ਸੋਹਣੀ ਹੈ। ਲਓ ਜੀ, ਹੰਡਰਡ ਪਰਸੈਂਟ ਕਾਟਨ ਆਊਗੀ ਜੀ ਤੁਹਾਡੇ ਕੋਲੇ, ਪਿਓਰ ਕਾਟਨ ਆਊਗੀ ਤੇ ਸਾਢੇ ਪੰਜ ਸੌ ਚ ਆਊਗੀ। ਅਗਲਾ ਦੇਖੋ ਜੀ, ਸਾਰੇ ਸੂਟ ਹੈ ਜਿਹੜੇ ਜ਼ਿਆਦਾਤਰ ਆਲ ਓਵਰ ਦੇ ਵਿੱਚ ਹੀ ਹੋਣਗੇ, ਕੋਈ ਕੋਈ ਮੈਚਿੰਗ ਹੋ ਸਕਦਾ ਵਿੱਚ। ਬਹੁਤ ਪਿਆਰਾ ਸੂਟ ਹੈ, ਕੋਈ ਵੀ ਸੂਟ ਹੈ ਜਿਹੜਾ ਸੀ ਥਰੂ ਨਹੀਂ ਹੈਗਾ, ਸਾਰੇ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ। ਬਹੁਤ ਪਿਆਰਾ ਸੂਟ ਹੈ, ਪ੍ਰਿੰਟਿੰਗ ਬਹੁਤ ਜ਼ਿਆਦਾ ਅੱਛੀ ਹੈਗੀ ਹੈ, ਬਹੁਤ ਸੋਹਣਾ ਲੱਗਦਾ, ਜਿਹੜਾ ਮਰਜ਼ੀ ਏਜ ਗਰੁੱਪ ਦੀ ਲੇਡੀ ਹੈ ਇਹਨੂੰ ਪਾ ਸਕਦੀ ਹੈ। ਸਾਢੇ ਪੰਜ ਸੌ ਦੇ ਵਿੱਚ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਕਾਫੀ ਜ਼ਿਆਦਾ ਪਿਆਰਾ ਪ੍ਰਿੰਟ ਹੈ ਜੀ ਇਹਦਾ। ਆ ਲਓ, ਮੈਨੂੰ ਲੱਗਦਾ ਸਾਰਾ ਖੋਲਣ ਦੀ ਲੋੜ ਹੀ ਨਹੀਂ ਹੋਣੀ। ਲਓ ਜੀ, ਇਹ ਵਾਲਾ ਪ੍ਰਿੰਟ ਹੈ ਇਹਦਾ, ਕਲਰ ਬਹੁਤ ਜ਼ਿਆਦਾ ਸੋਹਣਾ, ਮੈਨੂੰ ਲੱਗਦਾ ਉਲਟਾ ਦਿਖ ਰਿਹਾ ਤੁਹਾਨੂੰ ਪ੍ਰਿੰਟ ਆਹ ਵਾਲਾ ਇਦਾਂ।
ਹਮ,
ਆ ਲਓ ਦੇਖੋ ਜੀ, ਪ੍ਰਿੰਟ ਦੇਖੋ ਤੁਸੀਂ ਕਿੰਨਾ ਸੋਹਣਾ ਹੈ ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ, ਬਹੁਤ ਪਿਆਰਾ ਪ੍ਰਿੰਟ ਹੈ। ਠੀਕ ਹੈ ਜੀ, ਕੈਮਰਿਕ ਕਾਟਨ ਦੇ ਵਿੱਚ ਰਹੂਗਾ ਤੇ ਪ੍ਰਾਈਸ ਹੋਊਗੀ ਸਾਢੇ ਪੰਜ ਸੌ। ਜਿਹੜਾ ਮਰਜ਼ੀ ਸੂਟ ਲੈ ਲਓ, ਸਾਢੇ ਪੰਜ ਸੌ ਦੇ ਵਿੱਚ ਹੀ ਤੁਹਾਡੇ ਕੋਲ ਆ ਜਾਣਾ ਹੈ, ਕੋਈ ਸ਼ਿਪਿੰਗ ਨਹੀਂ ਦੇਣੀ ਤੁਸੀਂ। ਲਓ, ਲਓ ਜੀ, ਅਗਲਾ ਪ੍ਰਿੰਟ ਦੇਖੋ ਤੁਸੀਂ, ਕਿੰਨਾ ਸੋਹਣਾ ਸੂਟ ਹੈ। ਵਾਈਨ ਵੀ ਨਹੀਂ ਹੈ, ਮਹਿਰੂਨ ਵੀ ਨਹੀਂ ਹੈ, ਅਜੀਬ ਜਿਹਾ ਹੀ ਕਲਰ। ਕਿਹੜਾ ਨਸਵਾਰੀ ਜਾਂ ਕੀ ਕਹਿੰਦੇ ਹੁੰਦੇ ਆ ਇਹਨੂੰ? ਆ ਸਹੀ ਮਹਿਰੂਨ ਨਹੀਂ ਹੈਗਾ ਇਹਦੇ ਚ, ਸਗੋਂ ਮਹਿਰੂਨ ਦਿਖ ਰਿਹਾ ਤੁਹਾਨੂੰ, ਨਾਭੀ ਦਿਖ ਰਿਹਾ, ਨਾਭੀ ਨਹੀਂ ਹੈਗਾ।
ਹੂੰ।
ਨਸਵਾਰੀ ਜਿਹਾ ਕਹਿੰਦੇ ਹੁੰਦੇ ਆ ਇਹਨੂੰ, ਮੈਨੂੰ ਲੱਗਦਾ ਕੁਛ ਇਦਾਂ ਜਿਹਦਾ ਹੀ ਕਲਰ ਕਹਿੰਦੇ ਹੁੰਦੇ ਹਨਾ।
ਸਵਾਰੀ ਜਿਹੀ ਹੈ।
ਤੇ ਬੜਾ ਸੋਹਣਾ ਲੱਗਦਾ ਜੀ ਸਿੰਗਲ ਕਲਰ ਦੇ ਵਿੱਚ।
ਆ ਸਹੀ ਹੈ, ਇੱਥੇ ਸਹੀ ਹੈ।
ਸਹੀ ਹੈ। ਲਓ, ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਹੈਗੀ ਸਾਢੇ ਪੰਜ ਸੌ। ਲਓ ਜੀ, ਅਗਲਾ ਦੇਖੋ। ਤੇ ਆਹ ਲਓ ਜੀ, ਬੜੇ ਸੋਹਣੇ ਪ੍ਰਿੰਟ ਹੈ ਜੀ। ਕੋਈ ਵੀ ਐ ਨਹੀਂ ਲੱਗਦਾ ਵੀ ਆਹ ਸੂਟ ਆ ਜਿਹੜਾ ਉਹ ਸੋਹਣਾ ਨਹੀਂ ਹੈ। ਸਾਰੇ ਸੂਟ ਹੀ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਦੇ ਸੂਟ ਨੇ ਇਹ, ਤੇ ਪ੍ਰਾਈਸ ਸਾਰਿਆਂ ਦੀ ਸੇਮ ਰਹੂਗੀ। ਲਓ, ਸਾਢੇ ਤਿੰਨ ਤਿੰਨ ਮੀਟਰ ਦੇ ਵਿੱਚ ਆਉਣਗੇ, ਕਿਉਂਕਿ ਇਹ ਵੱਡੇ ਪੰਨੇ ਦੇ ਨੇ। ਸਾਢੇ ਤਿੰਨ ਮੀਟਰ ਪੰਜ ਮੀਟਰ ਵਰਗਾ ਹੀ ਹੁੰਦਾ, ਜਿਹੜੇ ਛੋਟੇ ਪੰਨੇ ਦਾ ਉਹ ਪੰਜ ਹੁੰਦਾ। ਲਓ ਜੀ, ਨੈਕਸਟ ਦੇਖੋ, ਕਲਰ ਤੇ ਪ੍ਰਿੰਟ ਬਹੁਤ ਪਿਆਰਾ ਹੈ। ਆ ਲਓ,
ਹੂੰ।
ਠੀਕ ਹੈ, ਸਹੀ ਆ ਰਿਹਾ, ਸਹੀ ਦਿਖ ਰਿਹਾ ਜੀ ਤੁਹਾਨੂੰ।
ਹੂੰ।
ਤੇ ਨੈਕਸਟ ਦੇਖੋ ਜੀ, ਇਹ ਆਪਣੇ ਕੋਲੇ ਦੋ ਸੂਟ ਹੈਗੇ ਨੇ, ਇਸ ਲਈ ਤੁਸੀਂ ਦੋ ਵੀ ਲੈ ਸਕਦੇ ਹੋ। ਲਓ, ਅਗਲਾ ਦੇਖੋ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈ, ਕਾਫੀ ਜ਼ਿਆਦਾ। ਲਓ, ਬ੍ਰਾਈਟ ਐਂਡ ਲਾਈਟ ਦੋਨੇ ਹੀ ਨੇ। ਠੀਕ ਹੈ ਜੀ, ਕੋਈ ਵੀ ਸੂਟ ਸੀ ਥਰੂ ਨਹੀਂ ਹੈ, ਕੋਈ ਵੀ ਜਿਹੜਾ ਤੁਹਾਨੂੰ ਐਂ ਲੱਗੇ ਵੀ ਇਹਦੇ ਵਿੱਚ ਦੀ ਕੁਛ ਦਿਖਦਾ ਹੈਗਾ, ਵੀ ਪਿੰਡਾ ਦਿਖਦਾ, ਬਿਲਕੁਲ ਨਹੀਂ ਕੁਛ ਦਿਖਦਾ ਇਹਨਾਂ ਦੇ ਵਿੱਚ ਦੀ। ਇਦਾਂ ਹੀ ਬਣਾ ਲਿਓ ਤੁਸੀਂ ਆਰਾਮ ਨਾਲ, ਕਿਉਂਕਿ ਗਰਮੀ ਬਹੁਤ ਹੈ, ਭੈਣਾਂ ਨਹੀਂ ਲਾ ਸਕਦੀਆਂ ਲਾਈਨਿੰਗ। ਲਓ ਲਓ ਜੀ, ਅਗਲਾ ਪ੍ਰਿੰਟ।
ਪ੍ਰਿੰਟ ਸਾਰੇ ਹੀ ਸੋਹਣੇ ਆ।
ਪ੍ਰਿੰਟ ਸਾਰੇ ਬਹੁਤ ਸੋਹਣੇ ਆ ਜੀ, ਚੁਣ ਚੁਣ ਕੇ ਚੱਕੇ ਪ੍ਰਿੰਟ। ਠੀਕ ਹੈ, ਬਹੁਤ ਸੋਹਣਾ ਸੀ, ਸੀ ਗ੍ਰੀਨ ਜਿਹਾ ਕਲਰ ਹੈਗਾ ਇਹ, ਸੋਹਣਾ ਜਿਹਾ ਪ੍ਰਿੰਟ ਤੇ ਸੋਹਣਾ ਜਿਹਾ ਕਲਰ ਤੇ ਸੋਹਣੀ ਜਿਹੀ ਪ੍ਰਾਈਸ। ਠੀਕ ਹੈ, ਪ੍ਰਾਈਸ ਤੇ ਨਾ ਜਾਇਓ ਇਹਨਾਂ ਦੀ, ਕਿਉਂਕਿ ਇਹ ਨਾ ਬਹੁਤ ਵਧੀਆ ਸਟੱਫ ਹੈਗਾ, ਬਹੁਤ ਵਧੀਆ। ਆ ਲਓ, ਅਸੀਂ ਬਹੁਤ ਮਿਨੀਮਮ ਪ੍ਰਾਈਸ ਤੇ ਕੰਮ ਕਰਦੇ ਹਾਂ, ਬਹੁਤ ਮਿਨੀਮਮ ਪ੍ਰਾਈਸ ਤੇ। ਲਓ, ਕਲਰ ਤੇ ਪ੍ਰਿੰਟ ਬਹੁਤ ਪਿਆਰਾ ਹੈ। ਲਓ ਲਓ ਜੀ, ਸਾਢੇ ਪੰਜ ਸੌ ਚ। ਅਗਲਾ ਦੇਖੋ, ਇਹ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ ਜੀ। ਇਹ ਦੋ ਆ ਆਪਣੇ ਕੋਲ ਜੀ, ਕਈ ਵਾਰੀ ਕਿਸੇ ਨੂੰ ਨਾ ਇੱਕੋ ਜਿਹੇ ਦੋ ਚਾਹੀਦੇ ਹੁੰਦੇ ਆ, ਤੇ ਇਹ ਦੋ ਸੂਟ ਆ ਆਪਣੇ ਕੋਲੇ, ਬਹੁਤ ਸੋਹਣੇ ਸੂਟ ਹੈ ਜੀ, ਵਿਦਆਊਟ ਲਾਈਨਿੰਗ ਬਣਨਗੇ ਜੀ, ਵਿਦਆਊਟ ਲਾਈਨਿੰਗ, ਬਿਲਕੁਲ ਟੈਨਸ਼ਨ ਨਾ ਲਿਓ ਇਹਨਾਂ ਦੀ ਤੁਸੀਂ। ਲਓ ਜੀ, ਪ੍ਰਾਈਸ ਸਾਢੇ ਪੰਜ ਸੌ। ਨੈਕਸਟ ਦੇਖੋ, ਲਓ, ਇਹ ਵੀ ਬਹੁਤ ਸੋਹਣਾ ਪ੍ਰਿੰਟ ਤੇ ਬਹੁਤ ਸੋਹਣਾ ਕਲਰ।
ਠੀਕ ਹੈ ਜੀ, ਬੇਸ ਇਹਦਾ ਲਾਈਟ ਫਰੋਜ਼ੀ ਹੈ, ਘੁਲਵੇਂ ਜਿਹੇ ਪ੍ਰਿੰਟ ਹੈਗੇ ਨੇ।
ਹੂੰ।
ਪ੍ਰਾਈਸ ਸਾਢੇ ਪੰਜ ਸੌ। ਜਿਹੜਾ ਮਰਜ਼ੀ ਸੂਟ ਚੱਕ ਲਿਓ ਜੀ, ਤੁਹਾਨੂੰ ਐਂ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਵੀ ਆਹ ਘੱਟ ਸੋਹਣਾ, ਸਾਰੇ ਇੱਕ ਤੋਂ ਇੱਕ ਨੇ ਜੀ। ਲਓ, ਇਹ ਮੈਚਿੰਗ ਦੇ ਵਿੱਚ ਇੱਕ ਸੂਟ। ਲਓ ਜੀ, ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣਾ। ਇਹ ਇੱਕ ਸੂਟ ਤੁਹਾਨੂੰ ਮੈਚਿੰਗ 'ਚ ਦਿਖਾਤਾ, ਹੋ ਸਕਦਾ ਇੱਕ ਅੱਧਾ ਹੋਰ ਵੀ ਹੋਵੇ। ਪ੍ਰਾਈਸ ਇਹਦੀ ਵੀ ਸਾਢੇ ਪੰਜ ਸੌ ਹੈ। ਲਓ ਜੀ, ਅਗਲਾ ਨੈਕਸਟ ਵੀ ਮੈਚਿੰਗ 'ਚ ਆ ਗਿਆ, ਬੜਾ ਸੋਹਣਾ ਕਲਰ ਹੈ ਜੀ।
ਹੂੰ।
ਆ ਲਓ, ਇਹ ਲਓ,
ਬਹੁਤ ਸੋਹਣਾ।
ਇੰਨੀ ਸੋਹਣੀ ਕਾਟਨ, ਬਹੁਤ ਪਿਆਰੀ ਜੀ ਕਾਟਨ, ਬੜੀ ਜ਼ਿਆਦਾ ਸੋਹਣੀ ਕਾਟਨ ਹੈ ਤੇ ਬਹੁਤ ਹੀ ਜ਼ਿਆਦਾ ਪਿਆਰਾ, ਬਹੁਤ ਸੋਹਣੀ ਕਾਟਨ ਤੇ ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਕਲਰ ਹੈਗਾ।
ਹੂੰ, ਬਹੁਤ ਸੋਹਣਾ।
ਕਲਰ ਦੇਖੋ ਤੁਸੀਂ, ਮਾਊਸ ਜਿਹਾ ਕਲਰ ਹੈਗਾ, ਬੜਾ ਸੋਹਣਾ ਲੱਗਦਾ ਹੁੰਦਾ ਇਸ ਤਰ੍ਹਾਂ ਦਾ ਕਲਰ, ਸਾਰੇ ਲਾਈਕ ਕਰਦੇ ਆ ਜੀ ਇਦਾਂ ਦੇ ਕਲਰ।
ਹੂੰ।
ਲਓ ਜੀ, ਸਾਢੇ ਪੰਜ ਸੌ ਚ।
ਬਹੁਤ ਸੋਹਣਾ ਕਲਰ।
ਹਾਂ, ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਲਓ ਜੀ, ਆਉਂਦਾ ਕੀ ਹੈ ਜੀ ਸਾਢੇ ਪੰਜ ਸੌ ਚ, ਤੁਸੀਂ ਐਂ ਦੇਖੋ। ਤੇ ਪਰ ਜਿਹੜੇ ਤੁਹਾਡੇ ਕੋਲੇ ਸੂਟ ਆਊਗਾ ਨਾ, ਤੁਸੀਂ ਦੇਖਿਓ ਫਿਰ ਉਹਦਾ ਕੁਆਲਿਟੀ, ਚਾਹੇ ਤੁਸੀਂ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਟੈਨਸ਼ਨ ਫ੍ਰੀ ਹੋ ਕੇ ਲੈ ਲਿਓ, ਕਿਉਂਕਿ ਸਾਢੇ ਪੰਜ ਸੌ ਚ ਆਉਂਦਾ ਹੀ ਕੀ ਹੈ, ਹਨਾ। ਆ ਲਓ, ਇਹ ਹੈਗਾ ਮੈਚਿੰਗ ਦੇ ਵਿੱਚ ਸਾਢੇ ਪੰਜ ਸੌ ਚ। ਲਓ ਨੈਕਸਟ ਦੇਖੋ, ਸਾਰੇ ਇੱਕ ਤੋਂ ਇੱਕ ਹੈ ਜੀ, ਤੁਸੀਂ ਦੇਖੀ ਚੱਲੋ ਜਿੰਨੇ ਵੀ ਮੈਂ ਤੁਹਾਨੂੰ ਦਿਖਾਉਂਗੀ। ਊਟ ਪਟਾਂਗ ਜਾਂ ਪ੍ਰਿੰਟ ਆਪਾਂ ਚੱਕਿਆ ਹੀ ਨਹੀਂ ਹੈਗਾ, ਚੱਕੇ ਹੀ ਸਾਰੇ ਉਹ ਨੇ ਜਿਹੜੇ ਬਾਹਲੇ ਜ਼ਿਆਦਾ ਸੋਹਣੇ ਸੀ।
ਹੂੰ।
ਆ ਲਓ, ਲਓ ਜੀ, ਇੰਨਾ ਲਾਈਟ weight stuff ਤੇ ਇੰਨਾ ਸੋਹਣਾ ਸਟੱਫ ਸਾਢੇ ਪੰਜ ਸੌ ਚ। ਲਓ ਜੀ, ਅਗਲਾ ਦੇਖੋ ਤੁਸੀਂ, ਸਿਰਾ ਸੂਟ ਹੈ, ਸਿਰਾ।
ਹੂੰ, ਬਹੁਤ ਸੋਹਣਾ।
ਲਓ, ਇਹਦੀ ਨਾ ਇਸ ਤਰ੍ਹਾਂ ਕਰਕੇ ਉੱਪਰ ਨੂੰ ਫਲਾਵਰ ਜਾਂਦੇ ਆ।
ਪੜ੍ਹੇ ਲਿਖੇ ਸੂਟ ਆ।
ਪੜ੍ਹੇ ਲਿਖੇ ਸੂਟ ਹੈ। ਆ ਲਓ ਜੀ, ਪੜ੍ਹੇ ਲਿਖੇ ਸੂਟ, ਬੀਬੀ ਨੇ ਤੁਹਾਨੂੰ ਦੱਸਤਾ ਪੜ੍ਹੇ ਲਿਖੇ ਸੂਟ ਹੈ।
ਹਾਂ। ਹਾਂ।
ਲਓ, ਇਹ ਵਾਲੀ ਇਹਦੇ ਨਾਲ ਸਲਵਾਰ। ਲਓ ਜੀ, ਬਹੁਤ ਪਿਆਰਾ ਸੂਟ ਹੈ। ਇਹ ਥੋੜਾ ਜਿਹਾ ਨਾ ਵਾਈਟ ਕਰਕੇ ਫਿਰ ਵੀ ਇੰਨਾ ਸੀ ਥਰੂ ਨਹੀਂ ਹੈਗਾ, ਕੁਝ ਨਹੀਂ ਦਿਖਦਾ। ਹੱਥ ਦੇਖੋ ਮੈਂ ਨੀਚੇ ਕੀਤਾ ਹੋਇਆ, ਕੁਝ ਵੀ ਪਤਾ ਨਹੀਂ ਲੱਗਦਾ ਹੈਗਾ।
ਹੂੰ।
ਤੇ ਲਓ, ਸਾਢੇ ਪੰਜ ਸੌ ਚ। ਅਗਲਾ ਦੇਖੋ, ਉਦੋਂ ਵੀ ਸਿਰਾ।
ਹੂੰ।
ਲਓ ਜੀ, ਇਹ ਆ ਸਲਵਾਰ ਨਾਲ ਇੱਕ ਵੀ ਤੁਹਾਨੂੰ ਇਹੋ ਜਿਹਾ ਪ੍ਰਿੰਟ ਨਹੀਂ ਮਿਲੂਗਾ, ਇੱਕ ਵੀ ਜਿਹੜਾ ਊਟ ਪਟਾਂਗ ਜਿਹਾ ਪ੍ਰਿੰਟ ਹੋਵੇ ਵੀ ਇਹ ਤਾਂ ਨਹੀਂ ਲੈਣਾ, ਐ ਐ ਨਹੀਂ ਕੋਈ ਹੈਗਾ। ਬਹੁਤ ਸੋਹਣੇ ਆ। ਮੈਂ ਇਸ ਹਿਸਾਬ ਨਾਲ ਲਿਆਈ ਆ ਕਿ ਜਿਹੜਾ ਬਚ ਗਿਆ ਉਹ ਮੈਂ ਸਵਾਊਂ, ਇਹ ਨਹੀਂ ਹੈਗਾ ਕਿ ਉਹ ਰੁਲਦਾ ਫਿਰੂ, ਜਿਹੜਾ ਬਚ ਗਿਆ ਉਹ ਮੈਂ ਸਵਾ ਲੂੰ, ਕਿਉਂਕਿ ਮੈਨੂੰ ਸਾਰੇ ਹੀ ਬਹੁਤ ਪਸੰਦ ਹੈ।
ਆਹੋ।
ਲਓ, ਇਹ ਲਓ ਜੀ, ਤੇ ਆ ਹੈਗਾ ਇਹਦਾ ਸਲਵਾਰ ਦਾ ਪੀਸ। ਠੀਕ ਹੈ ਜੀ, ਇੱਕ ਤੋਂ ਇੱਕ ਸੂਟ ਨੇ ਜੀ, ਬੜੇ ਜ਼ਿਆਦਾ ਸੋਹਣੇ ਸੂਟ ਹੈ ਤੇ ਪ੍ਰਾਈਸ ਹੈਗੀ ਸਾਢੇ ਪੰਜ ਸੌ। ਇੱਕ ਸੂਟ ਹੋਰ ਦਿਖਾ ਦਿੰਨੀ ਆ, ਵਾਈਟ ਦੇ ਵਿੱਚ ਹੈ, ਵਾਈਟ ਬੇਸ ਹੈ ਇਹਦਾ। ਇਹ ਆ ਲਓ। ਠੀਕ ਹੈ ਜੀ, ਤੇ ਸੀ ਥਰੂ ਨਹੀਂ ਹੈਗਾ, ਇਹ ਵੀ ਕੁਝ ਖਾਸ ਨਹੀਂ ਹੈ, ਮਾੜਾ ਮੋਟਾ ਹੀ ਹੈ, ਨਹੀਂਗਾ, ਨਾਲੇ ਵਾਈਟ ਹੈ, ਫਿਰ ਵੀ ਬਹੁਤ ਠੀਕ ਹੈ। ਇਹ ਵੀ ਸਾਢੇ ਪੰਜ ਸੌ ਚ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਕੀ ਆਊਗੀ ਸੀ, ਬੰਬ ਹੀ ਹੈ ਜੀ, ਪਸੰਦ ਤੋਂ ਵੀ ਉੱਪਰ ਦੀ ਕੋਈ ਚੀਜ਼ ਹੈ ਇਹ। ਤੇ ਉਮੀਦ ਹੈ ਤੁਸੀਂ ਪਸੰਦ ਕਰੋਗੇ ਤੇ ਫਿਰ ਆਪਾਂ ਮਿਲਦੇ ਹਾਂ ਕੋਈ ਹੋਰ ਵਧੀਆ ਜਿਹੀ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।